ਸਾਧ ਸੰਗਤ ਜੀ, ਮੇਰੀ ਕਵਿਤਾ ਸ਼ਹੀਦਾਂ ਦੀ, ਜਿਨ੍ਹਾਂ ਦੀ ਬਦੌਲਤ ਅਸੀਂ ਆਹ ਕਵੀ ਦਰਬਾਰ ਮਨਾ ਰਹੇ ਹਾਂ। ਸੂਰੇ ਅਣਖੀ ਨਿਸ਼ਾਨੇ ਤੋਂ ਨਹੀਂ ਥਿੜਕੇ, ਸੂਰੇ ਅਣਖੀ ਨਿਸ਼ਾਨੇ ਤੋਂ ਨਹੀਂ ਥਿੜਕੇ, ਭਾਵੇਂ ਸਿਰਾਂ ਤੇ ਚੱਲੀਆਂ ਆਰੀਆਂ ਨੇ। ਰੇਤਾ ਸੀਸ ਤੇ ਤੱਤੀ ਪਵਾਈ ਜਾਂਦੇ, ਤੱਤੀ ਲੋਅ ਬਿਠਾਇਆ ਹੰਕਾਰੀਆਂ ਨੇ।
ਵਾਹ ਜੀ ਵਾਹ।
ਔਰ ਸਮਝੋ ਚਰਖੀ ਪਿੰਜਦੀ ਰੂੰ ਜਿੱਦਾਂ, ਜ਼ਾਲਮ ਬੋਟੀਆਂ ਇੰਜ ਖਿਲਾਰੀਆਂ ਨੇ। ਆਪਣੇ ਸਿਦਕ ਤੇ ਰਹੇ ਅਡੋਲ ਸੂਰੇ, ਕੰਧਾਂ ਸਿਰਾਂ ਤੇ ਗਈਆਂ ਉਸਾਰੀਆਂ ਨੇ।
ਬਹੁਤ ਅੱਛਾ।
ਵਿੱਚ ਕੋਟਲੇ ਹੋਇਆ ਅਜੀਬ ਸਾਕਾ, ਮੋੜੇ ਤੋਪਾਂ ਦੇ ਮੂੰਹ ਨਾਮਧਾਰੀਆਂ ਨੇ। ਲੱਖ ਲੱਖ ਸ਼ਹੀਦੋ ਪ੍ਰਣਾਮ ਸਾਡਾ, ਜਿਨ੍ਹਾਂ ਦੇਸ਼ ਉੱਤੋਂ ਜਾਨਾਂ ਵਾਰੀਆਂ ਨੇ।
ਬਹੁਤ ਅੱਛਾ।
ਜਿਨ੍ਹਾਂ ਦੇਸ਼ ਉੱਤੋਂ ਜਾਨਾਂ ਵਾਰੀਆਂ ਨੇ। ਡਰਦੇ ਨਹੀਂ ਉਹ ਸਗੋਂ ਵੰਗਾਰਦੇ ਨੇ, ਜਿਹੜੇ ਅਣਖੀ ਸਕੂਲਾਂ 'ਚ ਪੜ੍ਹ ਜਾਂਦੇ। ਪੜ੍ਹ ਕੇ ਕਰ ਕੇ ਵਾਕਿਆ ਕੋਰਟ 'ਚ ਆਪ ਕਹਿੰਦੇ, ਹੱਸ ਹੱਸ ਕੇ ਫਾਂਸੀਆਂ ਚੜ੍ਹ ਜਾਂਦੇ। ਉਹ ਛੋਟੇ ਕੱਦ ਦੀ ਨਹੀਂ ਪਰਵਾਹ ਕਰਦੇ, ਇੱਟਾਂ ਜੋੜ ਥੱਲੇ ਉੱਤੇ ਖੜ੍ਹ ਜਾਂਦੇ। ਗੋਲਾ ਦਾਗ ਦੋ ਹੋ ਗਿਆ ਤੋਪ ਹਾਣੀ, ਤੋਪ ਸ਼ਮ੍ਹਾ ਪਤੰਗੇ ਜਿਉਂ ਸੜ ਜਾਂਦੇ। ਬੜਾ ਜ਼ੁਲਮ ਗੁਲਾਮੀ ਦਾ ਸੇਕ ਹੈ ਸੀ, ਭਾਰਤ ਮਾਂ ਦੀਆਂ ਆਂਦਰਾਂ ਠਾਰੀਆਂ ਨੇ। ਲੱਖ ਲੱਖ ਸ਼ਹੀਦੋ ਪ੍ਰਣਾਮ ਸਾਡਾ, ਜਿਨ੍ਹਾਂ ਦੇਸ਼ ਉੱਤੋਂ ਜਾਨਾਂ ਵਾਰੀਆਂ ਨੇ।
ਬਹੁਤ ਅੱਛਾ, ਵਾਹ ਜੀ ਵਾਹ।
ਕੂਕੇ ਆਖਦੇ ਦੇਸ਼ ਆਜ਼ਾਦ ਕਰਨਾ, ਭਾਵੇਂ ਫਾਂਸੀਆਂ ਉੱਤੇ ਚੜ੍ਹਾ ਵੇਖੋ। ਉਹ ਸਾਡੇ ਖੂਨ ਉਬਾਲਾ ਮਾਰਿਆ ਏ, ਭਾਵੇਂ ਤੋਪਾਂ ਦੇ ਅੱਗੇ ਉਡਾ ਵੇਖੋ।
ਵਾਹ ਜੀ ਵਾਹ, ਵਾਹ।
ਕਾਲੇ ਪਾਣੀਆਂ ਤੋਂ ਭਾਵੇਂ ਪਾਰ ਘੱਲੋ, ਜਿਹੜਾ ਮਰਜ਼ੀ ਜੇ ਕਹਿਰ ਕਮਾ ਵੇਖੋ। ਅਸੀਂ ਬਹਵਾਂਗੇ ਦੇਸ਼ ਆਜ਼ਾਦ ਕਰਕੇ, ਕਤਰਾ ਕਤਰਾ ਭਾਵੇਂ ਖੂਨ ਬਹਾ ਵੇਖੋ।
ਵਾਹ ਜੀ ਵਾਹ, ਬਹੁਤ ਅੱਛਾ, ਵਾਹ।
ਰੱਸੇ ਫਾਂਸੀ ਦੇ ਗਲਾਂ 'ਚ ਆਪ ਪਾ ਕੇ, ਅੰਮ੍ਰਿਤਸਰ ਵਿੱਚ ਕੀਮਤਾਂ ਤਾਰੀਆਂ ਨੇ। ਲੱਖ ਲੱਖ ਸ਼ਹੀਦੋ ਪ੍ਰਣਾਮ ਸਾਡਾ, ਜਿਨ੍ਹਾਂ ਦੇਸ਼ ਉੱਤੋਂ ਜਾਨਾਂ ਵਾਰੀਆਂ ਨੇ।
ਵਾਹ ਜੀ ਵਾਹ।
ਤੇਰੀਆਂ ਤੋਪਾਂ ਦੇ ਮੂੰਹ ਵੀ ਮੋੜ ਦਾਂਗੇ, ਸੂਰੇ ਡਾਹ ਕੇ ਛਾਤੀਆਂ ਤਣ ਗਏ ਨੇ। ਉਹ ਇੱਕ ਭਗਤ ਸਿੰਘ ਫਾਂਸੀ ਲਾ ਲਾ ਹੋ ਗਏ, ਘਰ ਘਰ ਹੀ ਭਗਤ ਸਿੰਘ ਬਣ ਗਏ ਨੇ।
ਵਾਹ।
ਲਾੜੀ ਮੌਤ ਆਜ਼ਾਦੀ ਦੇ ਵਰਨ ਖਾਤਰ, ਸਿਹਰੇ ਬੰਨ੍ਹ ਕੇ ਵੇਖ ਬਣ ਠਣ ਗਏ ਨੇ। ਉਹ ਸਾਡੇ ਵੱਡਿਆਂ ਪਰਿਵਾਰ ਕੁਰਬਾਨ ਕੀਤੇ, ਖੂਨ ਡੋਲ੍ਹ ਧਰਤੀ ਕਰ ਕਣ ਕਣ ਗਏ ਨੇ। ਉਹ ਚੰਗਾ ਰਹੇਂਗਾ ਛੱਡ ਜਾ ਦੇਸ਼ ਗੋਰੇ, ਅਸੀਂ ਤਾਰੀਆਂ ਕੀਮਤਾਂ ਭਾਰੀਆਂ ਨੇ। ਲੱਖ ਲੱਖ ਸ਼ਹੀਦੋ ਪ੍ਰਣਾਮ ਸਾਡਾ, ਜਿਨ੍ਹਾਂ ਦੇਸ਼ ਉੱਤੋਂ ਜਾਨਾਂ ਵਾਰੀਆਂ ਨੇ।
ਵਾਹ।
ਜਿਨ੍ਹਾਂ ਦੇਸ਼ ਉੱਤੋਂ ਜਾਨਾਂ ਵਾਰੀਆਂ। ਤੋਂ ਅਖੀਰਲਾ ਬੰਦ ਏ। ਸੂਰਮੇ ਕੀ ਕਹਿੰਦੇ ਨੇ? ਉਹ ਕਹਿੰਦੇ, ਸਾਡੇ ਵਿਰਸੇ ਨੂੰ ਕਦੀ ਵੇਖਿਆ ਈ ਗੋਰਿਆ, ਉਹ ਸਾਡੇ ਵਿਰਸੇ ਨੂੰ ਕਦੀ ਵੇਖਿਆ ਈ? ਬੰਦ ਬੰਦ ਵੀ ਅਸੀਂ ਕਟਵਾਏ ਹੋਏ ਨੇ, ਅਸੀਂ ਨੀਹਾਂ ਵਿੱਚ ਵੀ ਚਿਣੇ ਹੋਏ ਆਂ, ਚਾਂਦਨੀ ਚੌਕ ਵਿੱਚ ਸੀਸ ਵੀ ਲਾਏ ਹੋਏ ਨੇ।
ਵਾਹ।
ਦੇਗਾਂ ਵਿੱਚ ਉਬਾਲੇ ਅਸਾਂ ਖਾਧੇ, ਮਾਸ ਨਾਲ ਜਮੂਰਾਂ ਤੁੜਵਾਏ ਹੋਏ ਨੇ। ਜੇਕਰ ਖੰਡੇ ਚਲਾਣ ਦੀ ਲੋੜ ਪੈ ਗਈ, ਬਿਨਾਂ ਸੀਸ ਤੋਂ ਖੰਡੇ ਚਲਾਏ ਹੋਏ ਨੇ।
ਵਾਹ ਜੀ ਵਾਹ, ਬਹੁਤ ਅੱਛਾ।
ਉਹ ਸਾਡੇ ਸਿਰ ਵੀ ਵਿਕਦੇ ਮੁੱਲ ਰਹੇ ਨੇ, ਬੜੇ ਬੜੇ ਖਰੀਦੇ ਵਪਾਰੀਆਂ ਨੇ। ਲੱਖ ਲੱਖ ਸ਼ਹੀਦੋ ਪ੍ਰਣਾਮ ਸਾਡਾ, ਜਿਨ੍ਹਾਂ ਦੇਸ਼ ਉੱਤੋਂ ਜਾਨਾਂ ਵਾਰੀਆਂ ਨੇ, ਜਿਨ੍ਹਾਂ ਦੇਸ਼ ਉੱਤੋਂ ਜਾਨਾਂ ਵਾਰੀਆਂ।
ਵਾਹ ਜੀ ਵਾਹ, ਬਹੁਤ ਅੱਛਾ।
ਬਹੁਤ ਬਹੁਤ ਧੰਨਵਾਦ।